ਸਵਾਗਤ ਹੈ ਤੁਹਾਡਾ ਕਿਸਾਨ ਵੀਰੋ, ਭੈਣੋ, ਭਰਾ, ਵਿਦਿਆਰਥੀ ਤੇ ਸਰਕਾਰੀ ਵਿਗਿਆਨੀ। ਅੱਜ ਅਸੀਂ ਸਬਜ਼ੀ ਵਿਗਿਆਨ ਵਿਭਾਗ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫਾਰਮ ਵਿਖੇ ਆਏ ਹਾਂ, ਜਿੱਥੇ ਵਿਸ਼ੇਸ਼ ਕਰਕੇ ਅਸੀਂ ਗੱਲ ਕਰਨੀ ਹੈ ਜਿਹੜੀਆਂ ਅਗੇਤੀ ਬਿਜਾਈ ਦੀਆਂ ਫਸਲਾਂ, ਇਹਦੇ ਲਈ ਸਾਡੇ ਨਾਲ ਵਿਸ਼ੇਸ਼ ਤੌਰ ਤੇ ਗੱਲ ਕਰਨ ਡਾਕਟਰ ਰੂਮਾ ਦੇਵੀ ਸਾਡੇ ਕੋਲ ਪਹੁੰਚੇ ਨੇ। ਮੈਡਮ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ, ਤੁਸੀਂ ਸਾਡੇ ਪਾਠਕਾਂ ਨੂੰ ਮੁਖਾਤਬ ਹੋ ਰਹੇ ਹੋ।
ਧੰਨਵਾਦ।
ਸਭ ਤੋਂ ਪਹਿਲਾਂ ਤੁਸੀਂ ਗੱਲ ਸ਼ੁਰੂਆਤ ਇੱਥੋਂ ਕਰੋ ਜੀ, ਜੇ ਜੇ ਆਪਾਂ ਵੀ ਅਗੇਤੀ ਅ, ਬਿਜਾਈ ਕਰਨੀ ਹੈ, ਅਗੇਤੀ ਆਪਾਂ ਅ, ਸਬਜ਼ੀਆਂ ਦੀ ਕਿਸਮਾਂ ਕੋਈ ਲੈਣੀ ਹੈ, ਤਾਂ ਉਹਦੇ ਲਈ ਢੁਕਵਾਂ ਸਮਾਂ ਕੀ ਹੈ ਤੇ ਢੁਕਵਾਂ ਢੰਗ ਕੀ ਹੈ, ਪਲੀਜ਼?
ਹਾਂ ਜ- ਡਾਕਟਰ ਸਾਹਿਬ, ਜਿਹੜੀ ਅਗੇਤੀ ਸਬਜ਼ੀਆਂ ਅਸੀਂ ਲੈਂਦੇ ਹਾਂ, ਉਹਦਾ ਖਾਸ ਕਰ ਜਿਵੇਂ ਸਬ- ਅ, ਸਬਜ਼ੀਆਂ ਦੇ ਵਿੱਚ ਅਸੀਂ ਅ, ਜਿਹੜੀ ਸਬਜ਼ੀਆਂ ਮੰਨ ਲਓ ਹੁਣ ਗਰਮੀਆਂ ਦੇ ਵਿੱਚ ਆਪਾਂ ਅ, ਆਮ ਤੌਰ ਤੇ ਜਿਹੜੀ ਫਰਵਰੀ ਚ ਬਿਜਾਈ ਹੁੰਦੀ ਹੈ, ਜੇਕਰ ਅਸੀਂ ਉਹਨਾਂ ਨੂੰ ਅਗੇ ਅਗੇਤਾ ਲੈਣਾ ਹੈ ਜਾਂ ਅਗੇਤਾ ਤਿਆਰ ਕਰਨਾ ਹੈ, ਤਾਂ ਉਹਨਾਂ ਨੂੰ ਅਸੀਂ ਦਸੰਬਰ ਜਾਂ ਨਵੰਬਰ ਦਸੰਬਰ ਦੇ ਮਹੀਨਿਆਂ ਦੇ ਵਿੱਚ ਅਸੀਂ ਖੇਤ 'ਚ ਲਗਾ ਦਿੰਦੇ ਹਾਂ।
ਹਾਂ। ਹਾਂਜੀ ਹਾਂਜੀ ਹਾਂਜੀ
ਇਹਦੇ 'ਚ ਸਭ ਮੁੱਖ ਸਬਜ਼ੀਆਂ ਜਿਹੜੀਆਂ ਆਉਂਦੀਆਂ, ਇੱਕ ਤਾਂ ਜਿਹੜੀ ਆਪਣੀ ਸ਼ਿਮਲਾ ਮਿਰਚ ਹੈ, ਫਿਰ ਬੈਂਗਣ ਹੈ, ਮਿਰਚ ਹੈ ਤੇ ਖੀਰਾ।
ਠੀਕ ਹੈ ਜੀ। ਹੂੰ ਇਹ ਇਹਨਾਂ 'ਚ ਲਗਾਈਆਂ ਤੁਸੀਂ?
ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ।
ਇਹ ਸ਼ਿਮਲਾ ਮਿਰਚ ਹੈਗੀਆਂ, ਦੋ ਕਿਸਮਾਂ ਇਹਦੇ 'ਚ ਮਿਰਚਾਂ ਦੀ ਹੈ ਤੇ ਇੱਕ ਸ਼ਿਮਲਾ ਮਿਰਚ ਦਾ ਹੈ, ਤੇ ਅੱਗੇ ਅਸੀਂ ਬੈਂਗਣ ਲਾਣੇ ਜਾ ਲਾਣ ਜਾ ਰਹੇ ਹਾਂ।
ਹੂੰ ਹੂੰ
ਇਸ ਤੋਂ ਇਲਾਵਾ ਅਸੀਂ ਖੀਰਾ ਜਾਂ ਜਿਹੜੇ ਚੱਪਣ ਕੱਦੂ, ਇਸ ਤਰ੍ਹਾਂ ਦੀ ਜਿਹੜੀ ਅ, ਬੇਲਾਂ ਵਾਲੀ ਸਬਜ਼ੀਆਂ, ਉਹਨਾਂ ਨੂੰ ਵੀ ਅਸੀਂ ਲੋ ਟਨਲ ਥੱਲੇ ਜਾਂ ਤੁਸੀਂ ਕਹਿ ਲਓ ਸੁਰੰਗਾਂ ਹੇਠ ਜਿਹੜਾ ਉਹ ਅਸੀਂ ਕਰ ਸਕਦੇ ਹਾਂ।
ਠੀਕ ਹੈ ਜੀ। ਹੂੰ ਜੀ। ਹੂੰ
ਬੇਸਿਕਲੀ ਜਿਹੜੀ ਇਹ ਸੁਰੰਗਾਂ ਹੁੰਦੀਆਂ, ਇਹ ਵਾਕ ਇਨ ਟਨਲਸ, ਮਤਲਬ ਜਿਹੜੀ ਵਾਕ ਇਨ ਟਨਲਸ ਹੁੰਦੀ ਹੈ ਜਿਹਦੇ 'ਚ ਕਿ ਅਸੀਂ ਵਾਕ ਕਰ ਸਕਦੇ ਹਾਂ, ਇਹ ਉਹਨਾਂ ਦਾ ਛੋਟਾ ਰੂਪ ਹੈ।
ਓਕੇ।
ਤੇ ਇਹਨਾਂ ਦਾ ਮੇਨ ਮਕਸਦ ਇਹ ਹੈ ਕਿ ਵੀ ਇਹਦੇ 'ਚ ਖਰਚਾ ਬੜਾ ਘੱਟ ਹੁੰਦਾ ਹੈ।
ਹੂੰ
ਆਮ ਤੌਰ ਤੇ ਜੇ ਜੇ ਤੁਸੀਂ ਨੈਟ ਹਾਊਸ ਲਗਾਈਏ ਜੇਕਰ ਅਸੀਂ।
ਇਹੀ ਮੈਂ ਤੁਹਾਨੂੰ ਪਤਾ ਕਰਨਾ ਵੀ ਇਹ ਆਪਾਂ ਚਲੋ ਲੋ ਟਨਲ ਟੈਕਨੋਲੋਜੀ ਦੇ ਨਾਲ ਸੁਰੰਗਾਂ ਹੇਠ ਪਈਆਂ ਸਬਜ਼ੀਆਂ ਦੀ ਕਾਸ਼ਤ ਦੀ ਗੱਲ ਕਰਦੇ, ਇਹਦਾ ਦੂਜੇ ਰਵਾਇਤੀ ਢੰਗਾਂ ਦੇ ਨਾਲ ਫਾਇਦਾ ਕੀ, ਉਹਦੇ ਬਾਰੇ ਤੁਸੀਂ ਜੀ ਦੱਸੋਗੇ ਤਾਂ ਜ਼ਿਆਦਾ ਵਧੀਆ ਹੋਊਗਾ ਜੀ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਰਵਾਇਤੀ ਢੰਗਾਂ ਨਾਲ ਤਾਂ ਬਹੁਤ ਜ਼ਿਆਦਾ ਫਾਇਦਾ ਹੈ, ਤੁਸੀਂ ਕਹਿ ਲਓ ਪੰਜਾਹ ਤੋਂ ਸੱਠ ਪਰਸੈਂਟ ਜਿਹੜਾ ਹੈ ਇਹਦੇ ਵਿੱਚ ਝਾੜ ਜ਼ਿਆਦਾ ਆਉਂਦਾ ਹੈ।
ਹੂੰ ਅੱਛਾ।
ਉਹਦਾ ਕਾਰਨ ਕਿਆ ਹੈ ਕਿ ਇੱਕ ਤਾਂ ਇਹ ਅਗੇਤਾ ਤਿਆਰ ਅ, ਹੋਣਾ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਹੂੰ
ਜਿਵੇਂ ਜੇਕਰ ਅਸੀਂ ਹੁਣ ਇਹਦੀ ਅ, ਮ- ਲਵਾਈ ਕਰਦੇ ਹਾਂ ਪਨੀਰੀ ਦੀ, ਤਾਂ ਮਾਰਚ ਦੇ ਵਿੱਚ ਜਾ ਕੇ, ਮਾਰਚ ਐਂਡ ਜਾਂ ਜਿਵੇਂ ਅਪ੍ਰੈਲ ਦਾ ਪਹਿਲਾ ਪਹਿਲੇ ਹਫ਼ਤੇ 'ਚ ਮਤਲਬ ਬੜੇ ਆਰਾਮ ਨਾਲ ਤੁਸੀਂ ਜਿਹੜੀ ਹੈ ਮੰਡੀ 'ਚ ਵੇਚ ਸਕਦੇ ਹੋ।
ਹੂੰ ਜੀ।
ਪਰ ਜੇਕਰ ਅਸੀਂ ਫਰਵਰੀ ਤੋਂ ਬਾਅਦ, ਪੰਦਰਾਂ ਫਰਵਰੀ ਤੋਂ ਬਾਅਦ ਜਦੋਂ ਕੋਹਰਾ ਪੈਣਾ ਬੰਦ ਹੋ ਜਾਂਦਾ, ਉਦੋਂ ਅਸੀਂ ਇਹਨਾਂ ਦੀ ਲਵਾਈ ਕਰਦੇ ਹਾਂ ਖੇਤ 'ਚ, ਤਾਂ ਕਹਿ ਲਓ ਇਹ ਅਪ੍ਰੈਲ ਦੇ ਆਖਰ 'ਚ ਜਿਹੜੀ ਹੈ ਅ, ਕ- ਬਾਜ਼ਾਰ 'ਚ ਆਉਂਦੀ ਹੈ, ਜਿਸ ਕਰਕੇ ਕਿਸਾਨ ਵੀਰਾਂ ਨੂੰ ਚੰਗਾ ਮੁਨਾਫਾ ਨਹੀਂ ਮਿਲਦਾ।
ਅੱਛਾ। ਹੂੰ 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 ਹੂੰ
ਜੇਕਰ ਤੁਸੀਂ ਜ਼ਿਆਦਾ ਮੁਨਾਫਾ ਲੈਣਾ ਹੈ ਤਾਂ ਤੁਹਾਨੂੰ ਥੋੜ੍ਹਾ ਅਗੇਤਾ ਮਾਰਕੀਟ 'ਚ ਆਉਣਾ ਪੈਂਦਾ ਹੈ, ਕਿਉਂਕਿ ਉਸ ਟਾਈਮ ਰੇਟ ਵਧੀਆ ਹੁੰਦਾ ਹੈ।
ਜੀ। ਹੂੰ
ਇਸ ਕਰਕੇ ਜਿਹੜਾ ਇਸ ਅ, ਇਹ ਜਿਹੜੀ ਇਸ ਤਕਨੀਕ ਦਾ ਬਹੁਤ ਜ਼ਿਆਦਾ ਫਾਇਦਾ ਹੈ ਤੇ ਇਹ ਬੜੀ ਹੀ ਸੌਖੇ ਤਰੀਕੇ ਨਾਲ ਤੁਸੀਂ ਇਹਦੇ 'ਚ ਕੋਈ ਬਹੁਤ ਜ਼ਿਆਦਾ ਮਿਹਨਤ ਕਹਿ ਲਓ ਜਾਂ ਬਹੁਤ ਜ਼ਿਆਦਾ ਅ, ਅ, ਕਹਿ ਲਓ ਟੈਕਨੀਕ ਕੋਈ ਬੜੀ ਸੌ ਔਖੀ ਨਹੀਂ ਹੈਗੀ, ਬੜੀ ਸੌਖੀ ਹੈ। ਇਹ 'ਚ ਅਸੀਂ ਕੁਛ ਨਹੀਂ ਕਰਨਾ, ਮਤਲਬ ਸਿਰਫ ਸਾਡੇ ਕੋਲ ਕੁਛ ਮਟੀਰੀਅਲ ਹੋਣਾ ਚਾਹੀਦਾ।
ਹੂੰ
ਇੱਕ ਸਾਡੇ ਕੋਲ ਅ, ਜਿਹੜੀ ਜੀ ਆਈ ਤਾਰ ਹੁੰਦੀ ਹੈ, ਜਿਹੜੀ ਆਪਣੀ ਅਰਥ ਵਾਇਰ ਵੀ ਬੋਲਦੇ ਆ, ਜਾਂ ਤੁਸੀਂ ਉਹ ਲੈ ਸਕਦੇ ਹੋ ਜਾਂ ਜਿਹੜਾ ਪਤਲਾ ਸਰੀਆ ਹੁੰਦਾ ਹੈ, ਉਹਦੀ ਵੀ ਉਹ ਵੀ ਲੈ ਸਕਦੇ ਹੋ।
ਹੂੰ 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 ਜੀ। ਹੂੰ
ਤੇ ਉਸ ਤਾਰ ਨੂੰ ਅਸੀਂ ਦੋ ਦੋ ਮੀਟਰ ਜਿਹੜੇ ਆ ਕੱਟ ਕੇ ਉਹਦੇ ਅਰਧ ਗੋਲੇ ਬਣਾ ਲੈਂਦੇ ਆ।
ਠੀਕ ਹੈ ਜੀ। ਹੂੰ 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 ਆ ਜਿਵੇਂ ਆ ਆਪਾਂ ਤਿਆਰ ਕਰ ਹੀ ਰਹੇ ਨੇ, ਹਨਾ?
ਜਿਹੜੇ ਅਦਰ ਅਰਧ ਗੋਲੇ ਅਰਧ ਗੋਲੇ, ਹਾਂਜੀ, ਜਿਹੜਾ ਇਹ, ਹਾਂਜੀ, ਜੇ ਇਹ ਜਿਹੜੇ ਅਰਧ ਗੋਲੇ ਹੈਗੇ ਆ, ਅਸੀਂ ਇਹਨਾਂ ਨੂੰ ਖੇਤ 'ਚ ਲਗਾ ਦਿੰਦੇ ਹਾਂ।
ਹੂੰ ਹੂੰ
ਤੇ ਇਹਦੇ ਉੱਤੇ ਅਸੀਂ ਜਿਹੜੀ ਇਹ ਸ਼ੀਟ ਹੈਗੀ ਹੈ, ਲਗਭਗ ਹੰਡਰਡ ਗੇਜ ਥਿਕਨੈਸ ਦੀ ਹੁੰਦੀ ਹੈ।
ਹੂੰ ਹੂੰ
ਠੀਕ ਹੈ, ਇਹਦੀ ਥਿਕਨੈਸ ਬੜੀ ਇੰਪੋਰਟੈਂਟ ਹੁੰਦੀ ਹੈ ਕਿਉਂਕਿ ਇਹਦੀ ਇੱਕ ਤਾਂ ਸਟਰੈਂਥ ਜ਼ਰੂਰੀ ਹੁੰਦੀ ਹੈ ਤੇ ਇਹ ਸਰਦੀ ਤੋਂ ਮਤਲਬ ਜਿਹੜਾ ਹੈ ਉਹ ਕੋਰੇ ਤੋਂ ਬਚਾਉਣਾ ਵੀ ਬੜਾ ਜ਼ਰੂਰੀ, ਇਤਨੀ ਕੁ ਇਹਦੀ ਮੋਟਾਈ ਹੋਣੀ ਚਾਹੀਦੀ ਹੈ।
ਹੂੰ ਹੂੰ
ਤਾਂ ਇਸ ਤਰ੍ਹਾਂ ਜਿਵੇਂ ਤੁਸੀਂ ਦੇਖ ਰਹੇ ਹੋ, ਬੰਦਾ ਜਿਵੇਂ ਪਾ ਰਿਹਾ ਹੈ।
ਮੈਂ ਮੈਂ ਬਿਲਕੁਲ ਇਹੀ ਤੁਹਾਡੇ ਕੋਲ ਪੁੱਛਣਾ, ਜਿਵੇਂ ਇਹ ਮੰਨ ਲਓ ਵੀ ਸਾਰਾ ਮਿੱਟੀ ਨਾਲ ਪੂਰ ਰਿਹਾ ਵੀ ਹਵਾ ਅੰਦਰ ਐਂਟਰ ਨਾ ਕਰ ਸਕੇ, ਕੀ ਇਹ ਜੇ ਕੁਝ ਹੋਰ ਸਬਜ਼ੀਆਂ ਕਿਹੜੀਆਂ ਕਿਹੜੀਆਂ ਤੁਹਾਡੀਆਂ ਤੁਹਾਡੇ ਵੱਲੋਂ ਸਿਫਾਰਿਸ਼ ਕੀਤੀ ਗਈ ਹੈ ਜੀ ਪਲੀਜ਼?
ਹਾਂ, ਹਾਂਜੀ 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 ਹਾਂ, ਹਵਾ ਨਾ ਐਂਟਰ। ਹਾਂਜੀ, ਇਹਦੇ 'ਚ ਡਾਕਟਰ ਸਾਹਿਬ ਇੱਕ ਤਾਂ ਬੈਂਗਣ ਹੈ, ਸ਼ਿਮਲਾ ਮਿਰਚ ਹੈ, ਖੀਰਾ ਹੈ ਜਿਹੜਾ ਕਿ ਅਸੀਂ ਕਰਦੇ ਹਾਂ।
ਹੂੰ ਹੂੰ ਹੂੰ
ਪਰ ਇਸ ਤੋਂ ਇਲਾਵਾ ਤੁਸੀਂ ਇਹਦੇ 'ਚ ਜਿਤਨੀ ਵੀ ਜਿਵੇਂ ਕੱਦੂ ਜਾਤੀ ਦੀ ਸਬਜ਼ੀਆਂ ਕਰ ਸਕਦੇ ਹੋ।
ਜੀ ਜੀ।
ਠੀਕ ਹੈ, ਇਹ ਮੇਨ ਸਬਜ਼ੀਆਂ ਹੈਗੀਆਂ ਜਿਹੜੇ ਮਿਰਚ ਕਰ ਸਕਦੇ ਹੋ ਬੜੇ ਆਰਾਮ ਨਾਲ।
ਹੂੰ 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 ਨਹੀਂ, ਜਿਵੇਂ ਤੁਸੀਂ ਦੱਸ ਰਹੇ ਸੀ ਵੀ ਆਪਾਂ ਨੂੰ ਇਹ ਆਰਕ ਚਾਹੀਦੀ ਹੈ, ਉਹ ਵਾਇਰ ਦੀ ਵੀ ਹੋ ਸਕਦੀ, ਸਰੀਏ ਦੀ ਵੀ ਹੋ ਸਕਦੀ ਹੈ, ਇੰਨੀ ਥਿਕਨੈਸ ਦੀ ਆਪਾਂ ਨੂੰ ਉੱਪਰ ਸ਼ੀਟ ਚਾਹੀਦੀ ਹੈ।
ਹਾਂਜੀ, ਹਾਂ, ਹਾਂਜੀ, ਹਾਂ, ਮਤਲਬ ਕਿ ਜਿਹੜੀ ਜਿਹੜੀ ਤਾਂ ਜਿਹੜੀ ਤਾਂ ਅਰਥ ਵਾਇਰ ਥੋੜ੍ਹੀ ਸਸਤੀ ਹੁੰਦੀ ਹੈ, ਲੋਹਾ ਥੋੜ੍ਹਾ ਮਹਿੰਗਾ ਹੁੰਦਾ ਹੈ, ਉਹ ਇਸ ਕਰਕੇ ਇਹ ਵਧੀਆ ਰਹਿੰਦੀ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਅਤੇ ਜੇ ਮਤਲਬ ਇਹਨੂੰ ਚੰਗੀ ਤਰ੍ਹਾਂ ਇਸ ਕਰਕੇ ਦੋਨਾਂ ਸਾਈਡਾਂ ਤੋਂ ਅਸੀਂ ਬੰਦ ਕਰਦੇ ਹਾਂ ਤਾਂ ਕਿ ਇਹਦੇ 'ਚ ਹਵਾ ਨਾ ਜਾਵੇ।
ਹੂੰ
ਠੀਕ ਹੈ, ਮਤਲਬ ਇੱਕ ਤਰ੍ਹਾਂ ਤੇ ਇੱਕ ਪੈਕ ਹੋ ਗਿਆ। ਫਿਰ ਜਦੋਂ ਹੀਟ ਜਨਰੇਟ ਹੁੰਦੀ ਹੈ ਇਹਦੇ ਅੰਦਰ ਤਾਂ ਟੈਂਪਰੇਚਰ ਵਧਾ ਦਿੰਦੀ ਹੈ।
ਹੂੰ
ਫਿਰ ਦੂਜਾ ਸਾਨੂੰ ਇਸ ਚੀਜ਼ ਦਾ ਵੀ, ਵੈਸੇ ਤਾਂ ਇਹ ਜਿਹੜਾ ਹੈ ਮਤਲਬ ਖੀਰੇ ਲਈ ਥੋੜ੍ਹਾ ਡਿਫਰੈਂਟ ਤਰੀਕੇ ਨਾਲ ਸਾਨੂੰ ਕਰਨਾ ਪੈਂਦਾ ਹੈ, ਸ਼ਿਮਲਾ ਮਿਰਚ ਮਿਰਚ ਲਈ ਥੋੜ੍ਹੇ ਅਲੱਗ ਤਰੀਕੇ ਨਾਲ ਅਤੇ ਬੈਂਗਣ ਲਈ ਅਲੱਗ ਤਰੀਕੇ ਨਾਲ।
ਹੂੰ ਹੂੰ
ਜਿਵੇਂ ਬੇਸਿਕਲੀ ਜਿਹੜਾ ਲਾਈਨ ਟੂ ਲਾਈਨ ਦਾ ਫਾਸਲਾ ਹੈ, ਜਿਵੇਂ ਸ਼ਿਮਲਾ ਮਿਰਚ ਦੇ ਮਿਰਚ ਦੇ ਵਿੱਚ ਅਸੀਂ ਲਗਭਗ ਜਿਵੇਂ ਕਹਿ ਲਓ ਵੀ ਇੱਕ ਇੱਕ ਸੌ ਵੀਹ ਸੈਂਟੀਮੀਟਰ ਦਾ ਰੱਖਦੇ ਹਾਂ।
ਹੂੰ ਠੀਕ ਹੈ ਜੀ।
ਠੀਕ ਹੈ, ਜਿਹਦੇ ਵਿੱਚ ਕਿ ਉੱਪਰ ਤੁਸੀਂ ਕਹਿ ਲਓ ਇੱਕ ਸੌ ਪੰਜ ਸੈਂਟੀਮੀਟਰ ਤੱਕ ਜਾਂ ਸੌ, ਜਿਵੇਂ ਕਹਿ ਲਓ ਨੱਬੇ ਸੈਂਟੀਮੀਟਰ ਤੱਕ ਜਿਹੜਾ ਹੈਗਾ ਉਹ ਬੈੱਡ ਦਾ ਸਾਈਜ਼ ਬਣ ਜਾਂਦਾ ਅਤੇ ਥੱਲੇ ਫੁੱਟ ਦੀ ਖਾਲੀ ਆ ਜਾਂਦੀ ਹੈ।
ਹੂੰ ਹੂੰ
ਠੀਕ ਹੈ, ਅਤੇ ਉਹਦੇ ਵਿੱਚ ਅਸੀਂ ਜੋੜੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹ ਜੋੜੀ ਦੋ ਕਤਾਰਾਂ ਜਿਹੜੀ ਹੈ ਇੱਕ ਬੈੱਡ 'ਤੇ ਅਸੀਂ ਲਗਾ ਰਹੇ ਹਾਂ।
ਠੀਕ ਹੈ ਜੀ।
ਠੀਕ ਹੈ, ਅਤੇ ਜਦੋਂ ਅਸੀਂ ਇਹ ਢੱਕਣਾ ਹੈ ਤਾਂ ਦੋ ਕਤਾਰਾਂ ਨੂੰ ਅਸੀਂ ਇਕੱਠਾ ਜਿਹੜਾ ਹੈ ਉਹ ਇਹ ਜਿਹੜੀ ਹੈ ਪੋਲੀਥੀਨ ਪਾ ਦਿੰਦੇ ਹਾਂ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਅਤੇ ਇਹਦੇ ਨਾਲ ਇਹ ਹੈ ਕਿ ਜਦੋਂ ਕੋਰਾ ਹੁਣ ਅੱਗੇ ਨੂੰ, ਜਿਵੇਂ ਇਸ ਵਾਰ ਤਾਂ ਮੌਸਮ ਥੋੜ੍ਹਾ ਗਰਮ ਹੈ, ਬਟ ਅਦਰਵਾਈਜ਼ ਦਸੰਬਰ ਦੇ ਵਿੱਚ ਕੋਰਾ ਪੈਣਾ ਸ਼ੁਰੂ ਹੋ ਜਾਂਦਾ ਹੈ।
ਹੂੰ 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 ਬਿਲਕੁਲ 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 ਸੁਭਾਵਿਕ।
ਠੀਕ ਹੈ, ਅਤੇ ਦਸੰਬਰ ਜਨਵਰੀ ਦੇ ਵਿੱਚ ਦੋਨੋਂ ਮਹੀਨਿਆਂ ਦੇ ਵਿੱਚ ਇਹਨਾਂ ਨੂੰ ਅਸੀਂ ਕਵਰ ਕਰਕੇ ਰੱਖਣਾ ਹੈ। ਅਤੇ ਜਦੋਂ ਫਰਵਰੀ ਦਾ ਮਹੀਨਾ ਆਉਂਦਾ ਹੈ, ਉਦੋਂ ਅਸੀਂ ਮਤਲਬ ਕਹਿ ਲਓ ਕਿ ਫਰਵਰੀ ਦੇ ਮਹੀਨੇ 'ਚ ਜਦੋਂ ਪੰਦਰਾਂ ਜ ਪੰਦਰਾਂ ਫਰਵਰੀ ਤੋਂ ਬਾਅਦ ਜਦੋਂ ਟੈਂਪਰੇਚਰ ਥੋੜ੍ਹਾ ਠੀਕ ਹੋਣ ਲੱਗਦਾ ਹੈ, ਕੋਰਾ ਪੈਣਾ ਬੰਦ ਹੁੰਦਾ ਹੈ, ਉਦੋਂ ਅਸੀਂ ਇਸ ਨੂੰ ਚੱਕ ਲੈਣਾ ਹੁੰਦਾ ਹੈ।
ਹੂੰ ਹੂੰ ਹੂੰ
ਪਰ ਇਸ ਇਸ ਦੌਰਾਨ ਸਾਨੂੰ ਵੈਸੇ ਵੀ ਇਹਨੂੰ ਜਿਵੇਂ ਜਦੋਂ ਸਰਦੀ ਹੁੰਦੀ ਹੈ ਤਾਂ ਦਿਨ ਦੇ ਵੇਲੇ ਜਦੋਂ ਚੰਗੀ ਧੁੱਪ ਹੋਏ ਤਾਂ ਤੁਸੀਂ ਇਹਨੂੰ ਚੱਕ ਸਕਦੇ ਹੋ ਅਤੇ ਰਾਤ ਨੂੰ ਦੁਬਾਰਾ ਪਾ ਸਕਦੇ ਹੋ।
ਠੀਕ ਹੈ ਜੀ। ਹੂੰ ਅੱਛਾ, ਠੀਕ ਹੈ ਜੀ।
ਠੀਕ ਹੈ, ਉਹਦੇ ਨਾਲ ਬੂਟੇ ਨੂੰ ਥੋੜ੍ਹਾ ਇਹ ਵੀ ਹੋ ਜਾਂਦਾ ਕਿ ਅੰਦਰ ਜਿਵੇਂ ਮੋਇਸਚਰ ਇਕੱਠਾ ਹੋ ਜਾਂਦਾ ਹੈ, ਹਿਊਮਿਡਿਟੀ ਬਣ ਜਾਂਦੀ ਹੈ, ਉਹਦੇ ਨਾਲ ਕਈ ਵਾਰੀ ਕੋਈ ਬਿਮਾਰੀ ਵਗੈਰਾ ਵੀ ਲੱਗ ਸਕਦੀ ਹੈ ਅਤੇ ਉਹਦੇ ਨਾਲ ਹਵਾ ਲੱਗ ਜਾਣੀ ਹੈ ਬੂਟੇ ਨੂੰ, ਤਾਂ ਉਹ ਵੀ ਜਿਹੜਾ ਉਹਦਾ ਫਾਇਦਾ ਹੋ ਜਾਂਦਾ ਹੈ।
ਹੂੰ ਹੂੰ ਹੂੰ
ਅਤੇ ਜੇ ਜੇ ਚੰਗਾ ਮੌਸਮ, ਮਤਲਬ ਜੇ ਮੌਸਮ ਖੁੱਲ੍ਹਾ ਹੈ ਤਾਂ ਇਹਨੂੰ ਤੁਸੀਂ ਚੱਕ ਵੀ ਸਕਦੇ ਹੋ।
ਤੇ ਜਦੋਂ ਤੁਸੀਂ ਫਰਵਰੀ 'ਚ ਇਹ ਚੱਕਣੀ ਹੈ, ਉਦੋਂ ਤੁਸੀਂ ਇੱਕ- ਇੱਕਦਮ ਇਹਨਾਂ ਨੂੰ ਚੱਕ ਨਹੀਂ, ਮਤਲਬ ਇੱਕਦਮ ਬਈ ਹੁਣ ਫਰਵਰੀ ਆ ਗਈ ਤੇ ਤੁਸੀਂ ਪਹਿਲੇ ਮੌਸਮ ਨੂੰ ਦੇਖਣਾ ਹੈ ਕਿ ਮੌਸਮ ਠੀਕ ਹੈ, ਚੇਂਜ ਹੋ ਰਿਹਾ ਹੈ, ਕੋਹਰਾ ਪੈਣਾ ਬੰਦ ਹੋ ਗਿਆ ਹੈ।
ਓਕੇ,
ਤੇ ਉਦੋਂ ਵੀ ਅ, ਜਿਵੇਂ ਪਹਿਲੇ ਅ, ਦਿਨ 'ਚ ਚੱਕ ਲਓ, ਰਾਤ ਨੂੰ ਪਾ ਲਓ, ਕੁਝ ਦਿਨਾਂ ਤੱਕ ਇਸ ਤਰ੍ਹਾਂ ਅ, ਬੂਟਿਆਂ ਨੂੰ ਹਾਰਡਨ ਕਰਨਾ ਚਾਹੀਦਾ ਹੈ।
ਠੀਕ ਹੈ ਜੀ। ਹੂੰ।
ਉਸ ਤੋਂ ਬਾਅਦ ਜਿਹੜਾ ਇਹਨੂੰ ਚੱਕ ਲੈਣਾ ਚਾਹੀਦਾ ਹੈ।
ਜੀ ਜੀ।
ਮਤਲਬ ਬਾਕੀ ਉਸ ਤੋਂ ਬਾਅਦ ਖਾਦ ਵਗੈਰਾ ਪਾ ਕੇ, ਗੋਡੀ ਵਗੈਰਾ ਪਾ ਕੇ, ਤੇ ਤੁਸੀਂ ਕਹਿ ਲਓ ਵੀ ਇਹ ਅ, ਮਾਰਚ ਦੇ ਜਿਹੜੇ, ਵੈਸੇ ਤਾਂ ਕਈ ਵਾਰੀ ਮ, ਪਹਿਲੇ ਪੰਦਰਵਾੜੇ 'ਚ ਵੀ ਫਰੂਟਿੰਗ ਦੇਣਾ ਸ਼ੁਰੂ ਕਰ ਦਿੰਦੀ ਹੈ, ਕਈ ਵਾਰ ਮਾਰਚ ਦੇ ਆਖਿਰ ਤੱਕ ਜਿਹੜਾ ਉਹ ਫਰੂਟਿੰਗ ਦੇਣਾ ਸ਼ੁਰੂ ਕਰ ਦਿੰਦਾ।
ਓਕੇ, ਹੂੰ।
ਮਤਲਬ ਲਗਭਗ ਮਹੀਨਾ, ਇੱਕ ਮਹੀਨੇ ਤੋਂ ਲੈ ਕੇ ਚਾਲੀ ਦਿਨ ਅਗੇਤੀ ਜਿਹੜੀ ਸਬਜ਼ੀ ਆ ਜਾਂਦੀ ਹੈ ਬਾਜ਼ਾਰ 'ਚ, ਤੇ ਫਾਰਮਰ ਨੂੰ ਬੜਾ ਚੰਗਾ ਮੁਨਾਫਾ ਮਿਲ ਸਕਦਾ ਉਹਦੇ ਨਾਲ।
ਵੈਰੀ ਗੁੱਡ, ਮੁਨਾਫਾ ਮਿਲੇ।
ਹਾਂਜੀ ਹਾਂਜੀ।
ਤਾਂ ਬੜੀ ਵਧੀਆ ਅ, ਸਭ ਸੰਕੇਤ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਜਿਵੇਂ ਸਿਫਾਰਸ਼ਾਂ ਕੀਤੀਆਂ, ਲੋ ਟੈਕਨੋਲੋਜੀ, ਅਗੇਤੀ ਬਿਜਾਈ ਕਰਕੇ ਅਸੀਂ ਸਬਜ਼ੀਆਂ ਕਿਵੇਂ ਲੈ ਸਕਦੇ ਹਾਂ, ਜ਼ਿਆਦਾ ਝਾੜ ਅਸੀਂ ਪ੍ਰਾਪਤ ਕਰ ਸਕਦੇ ਹਾਂ, ਜ਼ਿਆਦਾ ਅਸੀਂ ਮੁਨਾਫਾ ਲੈ ਸਕਦੇ ਹਾਂ।
ਹਾਂਜੀ।
ਡਾਕਟਰ ਮੰਤਰੀ, ਤੁਸੀਂ ਸਾਡੇ ਪਾਠਕਾਂ ਦੇ ਸੰਦਰਭ ਇਹੋ ਜਿਹੀ ਗੱਲ ਰੱਖੀ, ਉਹ ਤੁਹਾਡਾ ਬਹੁਤ ਬਹੁਤ ਸ਼ੁਕਰੀਆ।